ਪੰਜਾਬ ਸਰਕਾਰ ਵੱਲੋਂ ਲੈਂਡ ਪੁਲਿੰਗ ਸਕੀਮ ਨੂੰ ਵਾਪਸ ਲੈ ਲਿਆ ਗਿਆ ਜਿਸ ਦੇ ਚਲਦਿਆ ਗੁਰਦਾਸਪੁਰ ਦੇ ਪਿੰਡ ਕੋਰਾਲਾ ਦੀ ਲਗਭਗ 80 ਏਕੜ ਤੋਂ ਵੱਧ ਜ਼ਮੀਨ ਇਸ ਸਕੀਮ ਦੇ ਅਧੀਨ ਆਈ ਸੀ ਕਿਸਾਨਾਂ ਨੇ ਸਰਕਾਰ ਦਾ ਫੈਸਲਾ ਵਾਪਸ ਲੈਣ ਤੋਂ ਬਾਅਦ ਜਮ ਕੇ ਆਤੀਸ਼ਬਾਜ਼ੀ ਕੀਤੀ ਅਤੇ ਲੱਡੂ ਵੰਡ ਕੇ ਖੁਸ਼ੀ ਮਨਾਈ ਉਹਨਾਂ ਦੀ ਖੁਸ਼ੀ ਵਿੱਚ ਵਿਧਾਇਕ ਵਰਿੰਦਰ ਮੀਤ ਸਿੰਘ ਪਹਾੜਾ ਤੇ ਪ੍ਰਾਣਗਰ ਕੌਂਸਲ ਗੁਰਦਾਸਪੁਰ ਪ੍ਰਧਾਨ ਬਲਜੀਤ ਸਿੰਘ ਪਹਾੜਾ ਵੀ ਸ਼੍ਰੀਕ ਹੋਏ ਇਸ ਮੌਕੇ ਤੇ ਬੋਲਦੇ ਹੋਏ ਯੂਥ ਪ੍ਰਧਾਨ ਬਲਜੀਤ ਸਿੰਘ ਪਹਾੜਾ ਨੇ ਕੀ ਕਿਹਾ ਤੁਸੀਂ ਵੀ ਸੁਣੋ ਇਹ ਗੱਲ ਕਰੀਏ ਇੱਕ ਘਰਾਲੇ ਦੀ ਜਿਹੜੀ ਇਸ ਘਰਾਲੇ ਦੀ ਇਹਨਾਂ ਨੇ ਜਿਹੜੀ ਲੈਂਡ ਜਿਹੜੀ ਇਹਨਾਂ ਨੇ ਐਕਵਾਇਰ ਕਰਨੀ ਸੀ ਉਹ ਪਹਿਲਾਂ ਵੀ ਉਹ ਸਪਿੰਡ ਦਾ ਜਿਹੜਾ ਰਕਬਾ ਉਹ ਆਲਰੇਡੀ ਅੱਗੇ ਇੱਕ ਵਾਰੀ ਐਕਵਾਇਰ ਹੋ ਚੁੱਕਾ ਉਸ ਤੋਂ ਬਾਅਦ ਜੇ ਅੱਜ ਫੇਰ ਦੁਬਾਰਾ ਜੇ ਐਕਵਾਇਰ ਹੋ ਜਾਂਦਾ ਉਹ ਸਪਿੰਡ ਦਾ ਤੇ ਨਾਮੋ ਨਿਸ਼ਾਨ ਖਤਮ ਹੋ ਜਾਣਾ ਸੀ ਪਹਿਲਾਂ ਵੀ ਸਾਡੇ ਮਾਨਯੋਗ ਹਲਕਾ ਬਤਾਈ ਜੀ ਉਹਨਾਂ ਨੇ ਮੈਂ ਕੱਲ ਵੀ ਡੀਸੀ ਸਾਹਿਬ ਨੂੰ ਮਿਲ ਕੇ ਆ ਗਵਰਨਰ ਸਾਹਿਬ ਦੇ ਨਾਮ ਤੇ ਮੰਗ ਪੱਤਰ ਤੇ ਉਸ ਤੋਂ ਪਹਿਲਾਂ ਵੀ ਈਵੈਂਟਾਂ ਦੇ ਮੇਲੇ ਪਾਈਆਂ ਟਾਈਮ ਵੀ ਮੰਗਿਆ ਸੀ ਉਹਨਾਂ ਨੇ ਸੋ ਅਸੀਂ ਪਹਿਲਾਂ ਹੀ ਕਲੀਅਰ ਕਰ ਚੁੱਕੇ ਸੀ ਜੀ ਘਰਾਲੇ ਦੀ ਜੇ ਕੋਈ ਵੀ ਅਫਸਰ ਜਾਂ ਕੋਈ ਵੀ ਨਮਾਇਦਾ ਜਿਹੜਾ ਇੱਥੇ ਐਕਵਾਇਰ ਕਰਨ ਆਊਗਾ ਤਾਂ ਸਾਰਿਆਂ ਨੇ ਪਹਿਲਾਂ ਐਮਐਲਏ ਸਾਹਿਬ ਨਾਲ ਉਸ ਕਰਕੇ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਸਾਰਿਆਂ ਤੋਂ ਪਹਿਲਾਂ ਜਿਹੜੀ ਆ ਉਹ ਉੱਥੇ ਮੈਂ ਖੜਾਂਗਾ ਤੇ ਇਹ ਜਿਹੜੀ ਆ ਇੱਕ ਕਦੀ ਵੀ ਇਹ ਜਿਹੜੀ ਲੈਂਡ ਜਿਹੜੀ ਆ ਐਕਵਾਇਰ ਨਹੀਂ ਹੋਣ ਦੇਵਾਂਗੇ ਸੋ ਅੱਜ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਸੇਬਾਨਾ ਇਕੱਠੇ ਹੋ ਕੇ ਅੱਜ ਅਸੀਂ ਲੱਡੂ ਵੀ ਜਿਹੜੇ ਵੰਡੇ ਆ ਕਿਉਂਕਿ ਸਾਰਿਆਂ ਦੀ ਇਹ ਬਹੁਤ ਵੱਡੀ ਜਿੱਤ ਆ ਸਾਡੇ ਕਿਸਾਨ ਭਾਈਚਾਰਾ ਜਾਂ ਮਜ਼ਦੂਰ ਕਹ ਲਿਏ ਹਰ ਹਰ ਜਥੇਬੰਦੀ ਜਿਹੜੀ ਆ ਉਹਨਾਂ ਨੇ ਸਾਥ ਦਿੱਤਾ ਸੋ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਰੇ ਪਿੰਡ ਦੀ ਜਿੱਤ ਹੋਈ ਹੈ ਤੇ ਸਾਰਿਆਂ ਦੇ ਘਰ ਦੇ ਵਿੱਚ ਖੁਸ਼ੀ ਆਈ ਹੈ ਤੇ ਖੁਸ਼ੀ ਦੇ ਮਤਲਬ ਪਹਿਲਦਾਰ ਆਡੇ ਐਮਐਲਏ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ ਸਾਡੇ ਨਾਲ ਕਿਸਾਨ ਜੁਨੀਅਰ ਜੁਨੀਅਰ ਨੇ ਵੀ ਬਹੁਤ ਸਾਥ ਦਿੱਤਾ ਸਾਡਾ ਸਾਰਿਆਂ ਦਾ ਜੋ ਕਿ ਆਡੇ ਪਿੰਨੋ ਤੀਜੀ ਵਾਰ ਵਾਚ ਲਈ ਸੀ ਤੇ ਤੀਜੀ ਮਾਰ ਦੇ ਵਿੱਚ ਸਾਡਾ ਘਰਾਲਾ ਪਿੰਡ ਸਾਰਾ ਹੀ ਖਤਮ ਹੋ ਚੱਲਿਆ ਸੀ ਪਹਿਲਾਂ 84 ਕਿੱਲੇ 7 ਨੰਬਰ ਸਕੀਮ ਚ ਆਈ ਤੇ ਰਾਣੀ ਬਾਈਪਾਸ ਚ ਜਮੀਨ ਆਈ ਜਿਹੜੀ ਰਹੰਦੀ ਖੁੰਦੀ ਜਮੀਨ ਸੀ ਨਾ ਉਹ ਲੈਂਡ ਪੁਲਿੰਗ ਚ ਖਤਮ ਹੋ ਚੱਲੀ ਸੀ ਸਾਰਿਆਂ ਨੇ ਸਾਡਾ ਸਹਿਯੋਗ ਦੇ ਕੇ ਵੀ ਆਡੀ ਮੈਨ ਲੋ ਜਿੱਤ ਪ੍ਰਾਪਤ ਕਰਾਈ ਪਹਿਲਾਂ ਤੇ ਇਹਨਾਂ ਨੂੰ ਚਲੋ ਸੋਚਦਾ ਕੁਛ ਨਹੀਂ ਸੀ ਤੇ ਜਦੋਂ ਆਪਾਂ ਇਹ ਖਬਰ ਦੇਖੀ ਹੈ ਖਬਰ ਦੇਖ ਕੇ ਸਾਰਿਆਂ ਦੇ ਮਤਲਬ ਬਹੁਤ ਹੀ ਯਾਰ ਖੁਸ਼ੀ ਦਾ ਚਿਹਰਾ ਵੀ ਸਾਰਿਆਂ ਦੇ ਆਏ ਤੇ ਸਾਰਿਆਂ ਨੇ ਪਿੰਡਾਂ ਦਾ ਰਲ ਮਿਲ ਕੇ ਮਤਲਬ ਆਪਣੀ ਖੁਸ਼ੀ ਪ੍ਰਗਟ ਵੀ ਕੀਤੀ ਆਪਾਂ ਨਾਲ ਮਤਲਬ ਆਡੀ ਹਲਕੇ ਦੇ ਐਮ ਐਲ ਏ ਸਾਹਿਬ ਏ ਵੀ ਨਾਲ ਤੁਰੇ ਨਰਿਆਂ ਨੂੰ ਰਾਹ ਵਿਖਾਏ ਸਾਡੇ ਕਿਸਾਨ ਜੁਨੀਅਨ ਨੇ ਸਾਰਿਆਂ ਨੇ ਰਾਹ ਵਿਖਾਏ ਤੇ ਆਪਾਂ ਰਾਹ ਦੱਸਿਆ ਏ ਉਹ ਰਾਹ ਤੇ ਚੱਲੇ ਆ ਜਿੱਦਾਂ ਜਿੱਦਾਂ ਉਹਨਾਂ ਦੱਸਿਆ ਗਿਆ ਏ ਉਹਦਾ ਉਹਦਾ ਕਰਦੇ ਗਏ ਆ ਤੇ ਇਸੇ ਹਿਸਾਬ ਨਾਲ ਸਾਡੀ ਜਿੱਤ ਪ੍ਰਗਟ ਹੋਈ ਮੇਰਾ ਨਾਮ ਗੁਰਦੇਵ ਸਿੰਘ ਪਿੰਡ ਘਰਾਲੇ ਤੋਂ ਪਹਿਲਾਂ ਸਾਡੀ 84 ਏਕੜ ਜ਼ਮੀਨ ਆ ਗਈ ਉਸ ਤੋਂ ਪਹਿਲਾਂ ਬਾਈਪਾਸ ਚ ਆ ਗਈ ਉਹ ਲੈਂਡ ਪੋਲੀਸੀ ਸਕੀਮ ਆ ਗਈ ਤੇ ਸਾਨੂੰ ਇਹ ਹੀ ਗਾ ਵੀ ਮਤਲਬ ਅਸੀਂ ਰੋਟੀ ਤੋਂ ਵੀ ਵਾਂਝੇ ਰਹਿ ਜਾਣੇ ਅਸੀਂ ਇੱਕ ਮਹਾ ਜਟਲਿਕ ਬੋਤਾਂ ਜੀ ਹੋਰ ਕੋਈ ਕੰਮ ਤੇ ਹੈ ਨਹੀਂ ਸਾਡੇ ਕੋਲ ਜਾਂ ਕੋਈ ਸਰਕਾਰੀ ਨੌਕਰੀਆਂ ਹਨ ਜਾਂ ਕੁਛ ਜਾਂ ਕੁਛ ਖੇਤੀਬਾੜੀ ਕਰਦੇ ਆਂ ਖੇਤੀਬਾੜੀ ਕੀਤਾ ਸਾਡਾ ਇਹ ਆਪਣੇ ਅਸੀਂ ਬਹੁਤ ਧੰਨਵਾਦ ਕਰਦੇ ਆਂ ਜੀ ਬਿੰਦਮਰ ਸਿੰਘ ਪਾੜਾ ਜੀ ਦਾ ਐਮ ਐਲ ਏ ਸਾਹਿਬ ਦਾ ਸਾਡੇ ਹਲਕੇ ਦੇ ਆਪਰੇ ਸਾਹਿਬ ਜਿਨ੍ਹਾਂ ਨੇ ਸਾਨੂੰ ਸੰਗੋਗ ਦਿੱਤਾ ਬਹੁਤ ਹੀ ਜ਼ਿਆਦਾ ਮਦਦ ਕੀਤੀ ਉਹਨਾਂ ਨੇ ਜਿਹਦੇ ਕਰਕੇ ਅਸੀਂ ਅੱਜ ਸਾਡੀ ਡੇਰੀ ਜ਼ਮੀਨ ਨਾਲ ਲੈਂਡ ਪੂਲਿੰਗ ਚੋਂ ਬਾਹਰ ਨਿਕਲੀ ਅਸੀਂ ਜਿੱਤ ਹੋਈ ਆ ਅਹੀਂ ਉਹਨਾਂ ਦਾ ਬਹੁਤ ਹੀ ਦਿਨੋ ਸ਼ੁਕਰਗੁਜ਼ਾਰ ਆ ਤੇ ਕਿਸਾਨ ਯੂਨੀਅਨ ਪਾਰਟੀ ਦਾ ਵੀ ਬਹੁਤ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਸਾਡੇ ਨਾਲ ਅੰਗ-ਸੰਗ ਹੋ ਕੇ ਮੋਢਾ ਲਾਇਆ ਤੇ ਸਾਡੀ ਏਕਤਾ ਹੀ ਜਿਹਦੇ ਵਿੱਚ ਸਾਨੂੰ ਮਤਲਬ ਜਿੱਤ ਪ੍ਰਾਪਤ ਹੋਈ ਠੀਕ ਹੈ